ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ 5000 ਸਾਲ ਪਹਿਲਾਂ ਪੰਜਾਬ ਦੇ ਉਹਨਾਂ ਲੋਕਾਂ ਦੀ, ਜਿਹੜੇ ਕਿ ਟੈਕਨੋਲੋਜੀ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਸਨ। ਤੇ ਆਖਰ ਉਹ ਲੋਕ ਕਿੱਧਰ ਚਲੇ ਗਏ? ਉਹਨਾਂ ਦਾ ਸਰਬਨਾਸ ਕਿਵੇਂ ਹੋ ਗਿਆ? ਕੀ ਉਹਨਾਂ ਲੋਕਾਂ ਨੂੰ ਕਿਸੇ ਨੇ ਮਾਰ ਦਿੱਤਾ ਜਾਂ ਕੁਦਰਤ ਨੇ ਉਹਨਾਂ ਨੂੰ ਮਾਰ ਦਿੱਤਾ? ਤੇ ਆਖਰ ਉਹ ਲੋਕ ਕਿਸ ਥਾਂ ਤੇ ਚਲੇ ਗਏ? ਉਹਨਾਂ ਦੇ ਨਾਲ ਕੀ ਵਾਪਰਿਆ? ਗੱਲ ਹੈ ਅੱਜ ਤੋਂ 5000 ਸਾਲ ਪਹਿਲਾਂ ਦੀ। ਪੰਜਾਬ ਦਾ ਇਹ ਵੱਡਾ ਇਲਾਕਾ, ਜਿਹਦੇ ਵਿੱਚ ਪਾਕਿਸਤਾਨ ਦਾ ਪੰਜਾਬ ਹੈ, ਬਲੋਚਿਸਤਾਨ ਦਾ ਇਲਾਕਾ ਹੈ, ਇਹਨਾਂ ਤੋਂ ਇਲਾਵਾ ਗੁਜਰਾਤ ਦਾ ਇਲਾਕਾ ਹੈ, ਰਾਜਸਥਾਨ ਦਾ ਇਲਾਕਾ ਹੈ, ਨਾਰਦਰਨ ਯੂਪੀ, ਹਰਿਆਣਾ, ਚੰਡੀਗੜ੍ਹ ਤੇ ਕੁਝ ਹਿਮਾਚਲ। ਇਹ ਸਾਰਾ ਇਲਾਕਾ ਬਹੁਤ ਹੀ ਖੁਸ਼ਹਾਲ ਦੀ ਜ਼ਿੰਦਗੀ ਜੀ ਰਿਹਾ ਸੀ। ਵੱਡੇ ਵੱਡੇ ਨਗਰ ਜਿਹੜੇ ਹੈਗੇ ਆ, ਇੱਥੇ ਬਣੇ ਹੋਏ ਸਨ। ਲੋਕਾਂ ਦੀ ਜ਼ਿੰਦਗੀ ਬਹੁਤ ਵਧੀਆ ਸੀਗੀ। ਬਹੁਤ ਖੁੱਲ੍ਹੇ ਡੁੱਲ੍ਹੇ ਮਕਾਨ ਸੀਗੇ, ਪੱਕੀਆਂ ਇੱਟਾਂ ਦੇ ਮਕਾਨ ਬਣੇ ਹੋਏ ਸਨ, ਮਲਟੀ ਸਟੋਰੀ ਬਿਲਡਿੰਗਾਂ ਸੀਗੀਆਂ। ਬਹੁਤ ਹੀ ਜ਼ਿਆਦਾ ਚਹਿਲ ਪਹਿਲ ਜਿਹੜੀ ਹੈਗੀ ਹੈ, ਉਸ ਸਮੇਂ ਉਹਨਾਂ ਨਗਰਾਂ ਦੇ ਵਿੱਚ ਸੀ। ਸਾਰਾ ਸਿਸਟਮ ਅੱਜ ਦੀ ਤਰ੍ਹਾਂ ਹੀ ਚੱਲ ਰਿਹਾ ਸੀ। ਉਹਨਾਂ ਦੇ ਰਾਜੇ ਵੀ ਸੀਗੇ, ਉਹਨਾਂ ਦੀਆਂ ਰਾਜਧਾਨੀਆਂ ਵੀ ਸੀਗੀਆਂ, ਉਹਨਾਂ ਦੀਆਂ ਮਿਊਂਸੀਪਲ ਕਮੇਟੀਆਂ ਵੀ ਸੀਗੀਆਂ, ਉਹਨਾਂ ਦੀਆਂ ਮੈਡੀਕਲ ਸੇਵਾਵਾਂ ਵਾਲੀਆਂ ਕਮੇਟੀਆਂ ਵੀ ਸੀਗੀਆਂ, ਸਾਫ਼ ਸਫਾਈ ਵਾਲੀਆਂ ਕਮੇਟੀਆਂ ਵੀ ਹੋਣਗੀਆਂ। ਸਾਰਾ ਕੁਝ ਆਰਾਮ ਨਾਲ ਚੱਲ ਰਿਹਾ ਸੀ, ਉਹ ਵੀ ਹਜ਼ਾਰਾਂ ਸਾਲਾਂ ਤੋਂ। ਕਿੰਨਾ ਵਧੀਆ ਸੀ ਉਹਨਾਂ ਲੋਕਾਂ ਦਾ ਸਿਸਟਮ। ਜਿਵੇਂ ਅੱਜ ਚੰਡੀਗੜ੍ਹ ਹੈ, ਅਸੀਂ ਸਮਕੋਣ ਦੇ ਉੱਤੇ ਦੇਖਦੇ ਹਾਂ, ਸਾਰੇ ਸੈਕਟਰ ਬਣੇ ਹੋਏ ਆ, ਰੋਡ ਬਿਲਕੁਲ ਸਿੱਧੇ ਜਾਂਦੇ ਆ। ਜੇ ਕਟਿੰਗ ਆਉਂਦੀ ਹੈ ਤਾਂ ਵੀ ਦੂਜੇ ਰੋਡ ਤੋਂ ਸਿੱਧੀ ਹੀ ਕਟਿੰਗ ਹੁੰਦੀ ਹੈ। ਚੁਰਸਤੇ ਜਿਹੜੇ ਹੈਗੇ ਆ, ਪ੍ਰੋਪਰ ਬਣੇ ਹੋਏ ਆ, ਲਾਈਟਿੰਗ ਸਿਸਟਮ ਪ੍ਰੋਪਰ ਹੈ ਅੱਜ ਦੇ ਚੰਡੀਗੜ੍ਹ 'ਚ, ਡਰੇਨੇਜ ਸਿਸਟਮ ਪ੍ਰੋਪਰ ਹੈ, ਸਾਰਾ ਕਵਰਡ ਹੈਗਾ। ਪਰ ਤੁਸੀਂ ਕਲਪਨਾ ਕਰ ਸਕਦੇ ਹੋ ਕਿ ਇਹ ਤਾਂ ਅਸੀਂ ਹੁਣ ਬਣਾਇਆ ਅੱਜ ਤੋਂ 80 ਕੁ ਸਾਲ ਪਹਿਲਾਂ, ਅੱਜ ਤੋਂ 5000 ਸਾਲ ਪਹਿਲਾਂ ਵੀ ਇਸੇ ਤਰ੍ਹਾਂ ਦਾ ਸਿਸਟਮ ਇੱਥੇ ਮੌਜੂਦ ਸੀ ਇਸ ਪੰਜਾਬ ਦੇ ਵਿੱਚ। ਇਹ ਕਿਵੇਂ ਸੰਭਵ ਹੋਇਆ? ਜੇ 5000 ਸਾਲ ਪਹਿਲਾਂ ਇਦਾਂ ਦਾ ਸਿਸਟਮ ਸੀ, ਤਾਂ ਫਿਰ ਅੱਜ ਅਸੀਂ ਪਿੰਡਾਂ ਦੇ ਵਿੱਚ ਕਿਵੇਂ ਰਹਿੰਦੇ ਹਾਂ?
ਸਾਡੀਆਂ ਸੱਪ ਵਾਂਗ ਵਲ ਵਲ ਖਾਂਦੀਆਂ ਗਲੀਆਂ ਪਿੰਡਾਂ ਦੀਆਂ ਤੇ ਨਾਲੀਆਂ ਜਿਹੜੀਆਂ ਹੈਗੀਆਂ ਓਪਨ ਹੈਗੀਆਂ। ਸਾਡੇ ਰਹਿਣ ਦਾ ਜਿਹੜਾ ਤਰੀਕਾ ਹੈ, ਉਹਨਾਂ 5000 ਸਾਲ ਪਹਿਲਾਂ ਐਸ ਪੰਜਾਬ ਦੇ ਵਾਸੀਆਂ ਨਾਲੋਂ ਤਾਂ ਬਿਲਕੁਲ ਵੱਖਰਾ ਹੈਗਾ। ਆਖਰ ਇਹ ਕਿਵੇਂ ਹੋ ਗਿਆ? ਅਸੀਂ ਉਹਨਾਂ ਤੋਂ ਕਿਉਂ ਨਹੀਂ ਸਿੱਖਿਆ? ਕਿਉਂ, ਕੀ ਹੋਇਆ? ਗੱਲ ਹੈ 5000 ਸਾਲ ਪਹਿਲਾਂ ਐਸ ਪੰਜਾਬ ਦੇ ਵਿੱਚ ਹੱਸਦੀ ਵਸਦੀ ਉਸ ਸੱਭਿਅਤਾ ਦੀ, ਜਿਹਨੂੰ ਅਸੀਂ ਸਿੰਧ ਘਾਟੀ ਦੀ ਸੱਭਿਅਤਾ ਕਹਿੰਦੇ ਹੈਗੇ ਆ। ਜਦੋਂ ਦੁਨੀਆ ਦੀਆਂ ਮਹਾਨ ਸੱਭਿਅਤਾਵਾਂ ਦੀ ਗੱਲ ਹੁੰਦੀ ਹੈ, ਤਾਂ ਇਹ ਸੱਭਿਅਤਾ ਵੀ ਉਹਨਾਂ ਦੇ ਵਿੱਚੋਂ ਇੱਕ ਹੈ। ਅਸੀਂ ਮਿਸਰ ਦੀ ਗੱਲ ਕਰਦੇ ਹਾਂ, ਮੈਸੋਪੋਟਾਮੀਆ ਦੀ ਗੱਲ ਕਰਦੇ ਹਾਂ, ਸੁਮੇਰੀਅਨ ਸੱਭਿਅਤਾ ਦੀ ਗੱਲ ਕਰਦੇ ਹਾਂ, ਤਾਂ ਸਾਡੀ ਸੱਭਿਅਤਾ ਵੀ ਜਿਹੜੀ ਹੈਗੀ ਹੈ, ਉਹਨਾਂ ਦੇ ਬਰਾਬਰ ਸੀ, ਉਹਨਾਂ ਸੱਭਿਅਤਾਵਾਂ ਦੀ ਕੰਟੈਂਪਰੇਰੀ ਸੀ। ਬਹੁਤ ਵਧੀਆ ਜ਼ਿੰਦਗੀ ਸੀ ਲੋਕਾਂ ਦੀ। ਹੁਣ ਇਹ ਸੱਭਿਅਤਾ ਆਖਰ ਕਿੱਥੇ ਚਲੀ ਗਈ? ਸ਼ਾਇਦ ਇਸ ਦਾ ਪਤਾ ਵੀ ਨਹੀਂ ਲੱਗਣਾ ਸੀਗਾ ਜੇ ਹੜੱਪਾ ਦੇ ਵਿੱਚ ਇੱਕ ਅੰਗਰੇਜ਼ ਅਫਸਰ ਉੱਥੇ ਖੁਦਾਈ ਨਾ ਕਰਦੇ। ਉਸ ਖੁਦਾਈ ਦੇ ਵਿੱਚ ਕੁਝ ਇੱਟਾਂ ਮਿਲੀਆਂ। ਇੱਟਾਂ ਦੀ ਸ਼ਕਲ ਜਿਹੜੀ ਹੈਗੀ ਆ, ਉਸ ਸਮੇਂ ਦੀ ਇੱਟਾਂ ਨਾਲੋਂ ਕੁਝ ਵੱਡੀ ਸੀ, ਆਕਾਰ ਵੱਡਾ ਸੀਗਾ। ਆਕਾਰ ਵੱਡਾ ਹੋਣ ਕਰਕੇ ਥੋੜ੍ਹੀ ਮਨ ਦੇ ਵਿੱਚ ਚੇਸ਼ਟਾ ਆਈ ਕਿ ਹੋਰ ਖੋਦਿਆ ਜਾਵੇ, ਹੋਰ ਖੋਦਿਆ ਜਾਵੇ। ਜਦੋਂ ਪੁਰਾਤੱਤਵ ਵਿਭਾਗ ਹੋਰ ਖੋਦਣ ਲੱਗਿਆ ਤਾਂ ਉਹ ਦੇਖ ਕੇ ਹੈਰਾਨ ਰਹਿ ਗਏ ਕਿ ਇੱਕ ਕਈ ਵਰਗ ਕਿਲੋਮੀਟਰ ਦੇ ਇਲਾਕੇ ਦੇ ਵਿੱਚ ਫੈਲਿਆ ਹੋਇਆ ਨਗਰ ਧਰਤੀ ਦੇ ਵਿੱਚ ਪੂਰੀ ਤਰ੍ਹਾਂ ਦਫਨ ਹੈ। ਫਿਰ ਮਨ ਵਿੱਚ ਐਕਸਾਈਟਮੈਂਟ ਹੋਰ ਵਧੀ ਤੇ ਹੋਰ ਥਾਵਾਂ ਤੇ ਵੀ ਖੁਦਾਈਆਂ ਹੋਈਆਂ। ਬੀਤਦੇ ਸਮੇਂ ਦੇ ਲੰਘਦੇ ਲੰਘਦੇ 10 ਸਾਲਾਂ ਦੇ ਵਿੱਚ ਪਤਾ ਲੱਗ ਗਿਆ ਕਿ ਇਹ ਤਾਂ ਬਹੁਤ ਵੱਡਾ ਇਲਾਕਾ ਹੈ, ਜਿੱਥੇ ਇੱਕ ਸੱਭਿਅਤਾ ਕਿਸੇ ਸਮੇਂ ਰਹਿ ਰਹੀ ਸੀ ਔਰ ਉਹਨਾਂ ਲੋਕਾਂ ਦਾ ਜੀਵਨ ਬਹੁਤ ਜ਼ਿਆਦਾ ਵਧੀਆ ਸੀਗਾ। ਜਦੋਂ ਮਕਾਨਾਂ ਦੇ ਅੰਦਰ ਝਾਤੀ ਮਾਰੀ ਗਈ ਤਾਂ ਹਰ ਸੁੱਖ ਸੁਵਿਧਾਵਾਂ ਜਿਹੜੀਆਂ ਹੈਗੀਆਂ ਉਹਨਾਂ ਮਕਾਨਾਂ ਦੇ ਵਿੱਚ ਮੌਜੂਦ ਸੀਗੀਆਂ। ਜਿਵੇਂ ਅੱਜ ਅਸੀਂ ਦੇਖਦੇ ਹਾਂ, ਸਾਡੇ ਬੈੱਡਰੂਮ ਵੀ ਹੈ, ਸਾਡੀ ਕਿਚਨ ਵੀ ਹੁੰਦੀ ਹੈ, ਸਾਡਾ ਡਾਈਨਿੰਗ ਹਾਲ ਵੀ ਹੁੰਦਾ ਹੈ, ਸਾਡੇ ਪਾਣੀ ਪੀਣ ਵਾਸਤੇ ਨਲਕਾ ਜਾਂ ਟੂਟੀ ਲੱਗੀ ਹੋਈ ਹੈ। ਉਹਨਾਂ ਲੋਕਾਂ ਦੇ ਵੀ ਸੇਮ ਹੀ ਸੀਗੇ। ਫਰਕ ਇਹ ਸੀ ਕਿ ਉਹਨਾਂ ਦੇ ਖੂਹ ਹੁੰਦੇ ਸੀਗੇ। ਡਸਟਬਿਨ ਵੀ ਮਕਾਨਾਂ ਦੇ ਵਿੱਚ ਪ੍ਰੋਪਰ ਰੱਖੇ ਹੋਏ ਮਿਲਦੇ ਹੈਗੇ ਆ। ਸੜਕਾਂ ਜਿਹੜੀਆਂ ਹੈਗੀਆਂ ਪ੍ਰੋਪਰ ਖੁੱਲ੍ਹੀਆਂ ਸੀਗੀਆਂ, ਨਾਲੀਆਂ ਕਵਰਡ ਸੀਗੀਆਂ, ਰੋਡ ਜਿਹੜੇ ਆ ਬਹੁਤ ਜ਼ਿਆਦਾ ਖੁੱਲ੍ਹੇ ਸੀਗੇ। ਇੱਥੋਂ ਤੱਕ ਕਿ ਰਾਤ ਦੇ ਸਮੇਂ ਲਾਈਟਿੰਗ ਸਿਸਟਮ ਵੀ ਉਸ ਸਮੇਂ ਮੌਜੂਦ ਸੀ। ਚੁਰਸਤਿਆਂ ਦੇ ਵਿੱਚ ਬਕਾਇਦਾ ਸਰ੍ਹੋਂ ਦਾ ਤੇਲ ਜਿਹੜਾ ਹੈਗਾ, ਉਸ ਦੇ ਨਾਲ ਉਸ ਨਗਰ ਦੇ ਚੌਂਕੀਦਾਰ ਜਿਹੜੇ ਸੀਗੇ, ਸ਼ਾਮ ਦੇ ਸਮੇਂ ਆ ਕੇ ਲਾਲਟੈਨ ਜਗਾਉਂਦੇ ਸਨ, ਸਵੇਰ ਦੇ ਸਮੇਂ ਜਗਾਉਂਦੇ ਸੀਗੇ। ਬਕਾਇਦਾ ਪਿੰਡਾਂ ਦੇ ਵਿੱਚ ਪਹਿਰੇ ਦਾ ਵਿਵਸਥਾ ਜਿਹੜੀ ਹੈਗੀ ਆ, ਉਸ ਸਮੇਂ ਉਹਨਾਂ ਕਮੇਟੀਆਂ ਦੁਆਰਾ, ਉਹਨਾਂ ਪ੍ਰਬੰਧਕਾਂ ਦੁਆਰਾ ਕੀਤੀ ਜਾਂਦੀ ਸੀ।
ਹੁਣ ਇਹ ਸਭਿਅਤਾ ਖਤਮ ਹੋ ਗਈ। ਅੱਜ ਜੇ ਸਾਡੇ ਪਾਸ ਮੌਜੂਦ ਹੈ ਤਾਂ ਉਹਨਾਂ ਦੀਆਂ ਬਿਲਡਿੰਗਾਂ ਮੌਜੂਦ ਹੈਗੀਆਂ, ਉਹਨਾਂ ਦੇ ਖੰਡਰ ਮੌਜੂਦ ਹੈ, ਉਹਨਾਂ ਦੀਆਂ ਜਿਹੜੀਆਂ ਹੈਗੀਆਂ ਬੋਡੀਜ਼ ਜਿਹੜੀਆਂ, ਉਹਨਾਂ ਦੇ ਪਿੰਜਰ ਮੌਜੂਦ ਹੈ, ਪਰ ਉਹ ਪਿੰਜਰ ਬੋਲ ਨਹੀਂ ਸਕਦੇ। ਉਹ ਸਾਨੂੰ ਇਹ ਨਹੀਂ ਦੱਸ ਸਕਦੇ ਕਿ ਸਾਡੇ ਨਾਲ ਕੀ ਬੀਤੀ। ਉਹ ਇਹ ਨਹੀਂ ਕਹਿ ਸਕਦੇ ਕਿ ਸਾਡੇ ਛੁਰਾ ਮਾਰ ਕੇ ਸਾਨੂੰ ਮਾਰ ਦਿੱਤਾ ਗਿਆ, ਸਾਨੂੰ ਪਾਣੀ ਜਿਹੜਾ ਹੈਗਾ ਇੰਨਾ ਜ਼ਿਆਦਾ ਇੱਥੇ ਹੜ੍ਹ ਆ ਗਿਆ, ਅਸੀਂ ਪਾਣੀ 'ਚ ਡੁੱਬ ਕੇ ਮਰ ਗਏ, ਸਾਨੂੰ ਬਿਮਾਰੀ ਲੱਗ ਗਈ, ਉਸ ਬਿਮਾਰੀ ਨੇ ਸਾਨੂੰ ਮਾਰ ਦਿੱਤਾ। ਪਰ ਉਹ ਨਹੀਂ ਬੋਲ ਸਕਦੇ। ਪਰ ਫਿਰ ਵੀ ਪੁਰਾਤੱਤਵ ਵਿਭਾਗ ਨੇ ਉਸ ਉੱਤੇ ਬਹੁਤ ਰਿਸਰਚ ਕੀਤੀ। ਕੁਝ ਉਹ ਕਾਰਨ ਜਿਹੜੇ ਹੈਗੇ ਆ ਸਾਹਮਣੇ ਆਏ, ਜਿਨ੍ਹਾਂ ਦੀ ਅੱਜ ਮੈਂ ਗੱਲ ਕਰਾਂਗਾ। ਹੁਣ ਕਿੰਨੇ ਹੀ ਨਗਰ ਹੋਂਦ ਵਿੱਚ ਆਏ ਤੇ ਕਿੰਨੇ ਹੀ ਨਗਰ ਜਿਹੜੇ ਹੈਗੇ ਆ ਸਭਿਅਤਾ ਦੇ ਖਤਮ ਹੋ ਗਏ। ਹੜੱਪਾ ਤੇ ਮੋਹੰਜੋਦਾੜੋ, ਜਿਹਨੂੰ ਮੋਹੰਜੋਦੜੋ ਵੀ ਕਹਿ ਦਿੱਤਾ ਹੈ ਜਾਂ ਮੁਰਦਿਆਂ ਦਾ ਟਿੱਲਾ ਵੀ ਕਹਿ ਦਿੱਤਾ ਜਾਂਦਾ ਹੈ, ਇਹ ਦੋ ਵੱਡੇ ਨਗਰਾਂ ਦੇ ਉੱਤੇ ਪੂਰੀ ਰਿਸਰਚ ਜਿਹੜੀ ਹੈਗੀ ਹੈ ਕੀਤੀ ਗਈ। ਪਾਇਆ ਗਿਆ ਕਿ ਇਹ ਨਗਰ ਜਿਹੜੇ ਹੈਗੇ ਆ ਉਸ ਸਮੇਂ ਇਸ ਵੱਡੀ ਸਭਿਅਤਾ ਦੀਆਂ ਦੋ ਰਾਜਧਾਨੀਆਂ ਸੀਗੀਆਂ। ਇਹਨਾਂ ਦੇ ਉੱਤੇ ਹੋਇਆ ਕੀ? ਹੁਣ ਲੜੀਵਾਰ ਕਾਰਨ ਜਿਹੜੇ ਹੈਗੇ ਆ ਮੈਂ ਆਪ ਨੂੰ ਦੱਸਦਾ ਹਾਂ। ਸਭ ਤੋਂ ਪਹਿਲਾ ਕਾਰਨ ਮੰਨਿਆ ਜਾਂਦਾ ਹੈ ਕਲਾਈਮੇਟ ਚੇਂਜ, ਕਿ ਜਲਵਾਯੂ ਦੇ ਵਿੱਚ ਪਰਿਵਰਤਨ ਹੋ ਗਿਆ। ਉਹ ਪਰਿਵਰਤਨ ਹੋਇਆ ਕਿਵੇਂ? ਇਹ ਨਗਰੀ ਸਭਿਅਤਾ ਸੀਗੀ, ਬਹੁਤ ਵੱਡੇ ਵੱਡੇ ਨਗਰ ਸੀਗੇ। ਇਹਨਾਂ ਦੇ ਵਿੱਚੋਂ ਪੰਜਾਬ ਦੇ ਵਿੱਚ ਤੁਸੀਂ ਰੋਪੜ ਵੀ ਦੇਖਦੇ ਹੋ, ਗੌਰਮੈਂਟ ਕਾਲਜ ਦੇ ਸਾਹਮਣੇ ਕਿੰਨਾ ਵੱਡਾ ਟਿੱਲਾ ਬਣਿਆ ਹੋਇਆ ਹੈ, ਉਹ ਵੀ ਸਿੰਧ ਘਾਟੀ ਦਾ ਕੇਂਦਰ ਹੈ। ਇਹਨਾਂ ਤੋਂ ਇਲਾਵਾ ਉੱਚਾ ਪਿੰਡ ਸੰਘੋਲ ਸਾਡੇ ਨੇੜੇ ਹੈ। ਇਹ ਨਗਰ ਜਿਹੜੇ ਹੈਗੇ ਆ, ਇਹ ਕਲਾਈਮੇਟ ਚੇਂਜ ਕਿਉਂ ਹੋਇਆ? ਕਿਉਂਕਿ ਨਗਰਾਂ ਦੀ ਵਸੋਂ ਵੱਧਦੀ ਗਈ, ਅੰਨ੍ਹੇਵਾਹ ਦਰਖਤ ਜਿਹੜੇ ਹੈਗੇ ਆ ਕੱਟੇ ਜਾਣ ਲੱਗੇ। ਜਿਵੇਂ ਕਿ ਅੱਜ ਵੀ ਤੁਸੀਂ ਦੇਖਦੇ ਹੋ, ਅਸੀਂ ਪੰਜਾਬ ਦੇ ਵਿੱਚੋਂ ਦਰਖਤ ਕੱਟ ਦਿੱਤੇ ਤੇ ਮੀਂਹ ਜਿਹੜਾ ਹੈਗਾ ਘਟਣ ਲੱਗ ਗਿਆ। ਇਸੇ ਤਰ੍ਹਾਂ ਇਸ ਸਭਿਅਤਾ ਦੇ ਲੋਕਾਂ ਨੇ ਵੀ ਕੀਤਾ, ਕਿਉਂਕਿ ਪ੍ਰਬੰਧਕੀ ਸਿਸਟਮ ਜਿਹੜਾ ਹੈਗਾ ਡਾਵਾਂਡੋਲ ਹੋਣ ਲੱਗ ਗਿਆ। ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਹੈਗਾ ਕਿ ਦਰਖਤਾਂ ਦੀ ਕਟਾਈ ਨੂੰ ਰੋਕਿਆ ਜਾਏ। ਸੋ ਅੰਨ੍ਹੇਵਾਹ ਦਰਖਤਾਂ ਦੀ ਕਟਾਈ ਹੋਈ। ਕਟਾਈ ਹੋਣ ਕਰਕੇ ਮੀਂਹ ਜਿਹੜਾ ਹੈਗਾ ਪੈਣੋਂ ਹਟ ਗਿਆ। ਜਦ ਮੀਂਹ ਪੈਣੋਂ ਹਟ ਗਿਆ ਤੇ ਫਿਰ ਸੋਕਾ ਪੈ ਗਿਆ। ਹੁਣ ਜੇ ਸੋਕਾ ਪੈ ਗਿਆ, ਸੋਕੇ ਦੇ ਨਾਲ ਲੋਕ ਮਰਨ ਲੱਗ ਗਏ, ਪਸ਼ੂ ਮਰਨ ਲੱਗ ਗਏ, ਲੋਕ ਮਰਨ ਲੱਗ ਗਏ। ਸੋ ਇਸ ਕਰਕੇ ਕਲਾਈਮੇਟ ਚੇਂਜ ਵੀ ਇਸ ਦਾ ਇੱਕ ਕਾਰਨ ਮੰਨਿਆ ਜਾਂਦਾ ਹੈ, ਜਿਸ ਕਰਕੇ ਉਹ ਲੋਕ ਮਰਦੇ ਗਏ ਤੇ ਜਿਹੜੇ ਉੱਥੇ ਬਚੇ ਉਹ ਪਤਾ ਨਹੀਂ ਕਿੱਧਰ ਚਲੇ ਗਏ, ਸਾਊਥ ਇੰਡੀਆ 'ਚ ਚਲੇ ਗਏ ਜਾਂ ਪੂਰਬ ਵੱਲ ਚਲੇ ਗਏ। ਉਹਨਾਂ ਦੇ ਬਾਰੇ 'ਚ ਕੋਈ ਸਬੂਤ ਜਿਹੜਾ ਹੈਗਾ ਨਹੀਂ ਮਿਲਦਾ। ਦੂਜਾ ਕਾਰਨ ਹੈ ਹੜ੍ਹ ਅਤੇ ਦਰਿਆਵਾਂ ਦਾ ਰਸਤਾ ਬਦਲਣਾ। ਹੜ੍ਹ, ਅੱਜ ਵੀ ਹੜ੍ਹ ਆਉਂਦੇ ਆ, ਜਦੋਂ ਉੱਪਰ ਮੀਂਹ ਜ਼ਿਆਦਾ ਪੈ ਜਾਂਦਾ ਪਹਾੜਾਂ ਦੇ ਵਿੱਚ, ਤਾਂ ਹਿਮਾਲਿਆ ਦੇ ਵਿੱਚੋਂ ਜਿਹੜੇ ਦਰਿਆ ਪੰਜਾਬ ਵੱਲ ਆਉਂਦੇ ਆ, ਉਹਨਾਂ 'ਚ ਹੜ੍ਹ ਆਉਂਦੇ ਆ ਤੇ ਹੜ੍ਹ ਜਿਹੜੇ ਹੈਗੇ ਆ ਸਾਡੀ ਕਿੰਨੀ ਤਬਾਹੀ ਕਰਦੇ ਆ। ਪਰ ਅੱਜ ਸਾਡੇ ਕੋਲੇ ਹੜ੍ਹਾਂ ਨੂੰ ਰੋਕਣ ਦਾ ਪ੍ਰਬੰਧ ਹੈ। ਸਾਡੇ ਕੋਲੇ ਭਾਖੜਾ ਡੈਮ ਹੈ, ਨੰਗਲ ਡੈਮ ਹੈ, ਦੋ ਡੈਮ ਜਿਹੜੇ ਹੈਗੇ ਆ ਵੱਡੇ ਹੈਗੇ ਆ। ਹੋਰ ਵੀ ਕਈ ਡੈਮ ਜਿਹੜੇ ਆ ਸਾਨੂੰ ਪਾਕਿਸਤਾਨ ਦੇ ਵਿੱਚ ਵੀ ਮਿਲਦੇ ਆ। ਜਦੋਂ ਵੀ ਕੋਈ ਉੱਪਰੋਂ ਝੀਲ ਟੁੱਟਦੀ ਹੈ, ਉਹਦਾ ਪਾਣੀ ਆਉਂਦਾ ਹੈ, ਤਾਂ ਇਹ ਡੈਮ ਜਿਹੜੇ ਹੈਗੇ ਆ ਜ਼ਿਆਦਾਤਰ ਪਾਣੀ ਨੂੰ ਰੋਕ ਲੈਂਦੇ ਆ। ਪਰ ਪੁਰਾਣੇ ਸਮੇਂ ਦੇ ਵਿੱਚ ਤਾਂ ਇੱਦਾਂ ਨਹੀਂ ਸੀਗਾ। ਇਸ ਕਰਕੇ ਜਦੋਂ ਵੀ ਕੋਈ ਉੱਪਰੋਂ ਝੀਲ ਟੁੱਟੀ, ਉਹ ਪਾਣੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਆ ਗਿਆ। ਤੇ ਇਹ ਸਾਰੀ ਸੱਭਿਅਤਾ ਦੇ, ਕਿਉਂਕਿ ਜਿੰਨੇ ਵੀ ਇਹਦੇ ਨਗਰ ਸੀਗੇ, ਸਾਰੇ ਹੀ ਦਰਿਆਵਾਂ ਦੇ ਕੰਢਿਆਂ ਤੇ ਵਸੇ ਹੋਏ ਸਨ। ਸੋ ਇਸ ਕਰਕੇ ਮੰਨਿਆ ਜਾਂਦਾ ਹੈ ਕਿ ਉਹ ਪਾਣੀ ਜਿਹੜਾ ਸੀਗਾ, ਉਸ ਨੇ ਇਹਨਾਂ ਨਗਰਾਂ ਨੂੰ ਖਤਮ ਕਰ ਦਿੱਤਾ। ਹੁਣ ਇਹਦਾ ਸਬੂਤ ਕਿੱਥੋਂ ਮਿਲਦਾ? ਹੁਣ ਇਹ ਨਗਰ ਜਿਹੜੇ ਹੈਗੇ ਆ, ਪਾਣੀ ਜ਼ਮੀਨ ਦੋਜ਼ ਸੀਗੇ, ਧਰਤੀ ਦੇ ਵਿੱਚ ਦੱਬੇ ਹੋਏ ਸੀਗੇ, ਉੱਪਰ ਇਹਨਾਂ ਦੇ ਮਿੱਟੀ ਸੀ ਬਹੁਤ ਜ਼ਿਆਦਾ। ਜਦੋਂ ਖੁਦਾਈਆਂ ਹੋਈਆਂ ਤਾਂ ਕਿਸੇ ਨਗਰ ਤੋਂ ਮਿੱਟੀ ਦੀਆਂ 6 ਲੇਅਰ ਮਿਲੀਆਂ, ਕਿਸੇ ਨਗਰ ਤੋਂ 7 ਲੇਅਰ ਮਿਲੀਆਂ, ਕਿਸੇ ਤੋਂ 4 ਮਿਲੀਆਂ, ਕਿਸੇ ਤੋਂ 5 ਮਿਲੀਆਂ। ਮਤਲਬ ਕਿ ਜਦੋਂ ਹੜ੍ਹ ਆਇਆ ਤਾਂ ਉਹ ਇੱਕ ਲੇਅਰ ਜਿਹੜੀ ਹੈਗੀ ਆ ਉੱਥੇ ਛੱਡ ਗਿਆ, ਫੇਰ ਆਇਆ, ਫੇਰ ਲੇਅਰ ਛੱਡ ਗਿਆ। ਇਸ ਤਰ੍ਹਾਂ ਜਦੋਂ ਵਾਰ-ਵਾਰ ਹੜ੍ਹ ਆਏ, ਜਾਂ ਇਹ ਕਹਿ ਲਓ ਕਿ ਆਖਰ ਦੇ ਵਿੱਚ ਕੋਈ ਬਹੁਤ ਵੱਡਾ ਹੜ੍ਹ ਆ ਗਿਆ, ਤਾਂ ਉਸ ਨੇ ਇਹ ਨਗਰ ਜਿਹੜੇ ਹੈਗੇ ਆ ਜ਼ਮੀਨ ਦੋਜ਼ ਕਰ ਦਿੱਤੇ ਤੇ ਲੋਕ ਜਿਹੜੇ ਹੈਗੇ ਆ ਉੱਥੇ ਮਾਰੇ ਗਏ ਜਾਂ ਫਿਰ ਉਹ ਇੱਥੋਂ ਛੱਡ ਕੇ ਕਿਤੇ ਹੋਰ ਚਲੇ ਗਏ। ਦਰਿਆਵਾਂ ਦਾ ਰਸਤਾ ਬਦਲਣਾ। ਅੱਜ ਤੁਸੀਂ ਇਹਦੇ ਬਹੁਤ ਸਾਰੇ ਨਗਰਾਂ ਨੂੰ ਦੇਖੋਗੇ ਕਿ ਉਹ ਹੁਣ ਦਰਿਆਵਾਂ ਦੇ ਕੰਢਿਆਂ ਤੇ ਨਹੀਂ ਹੈਗੇ। ਪੁਰਾਣੇ ਸਮੇਂ ਦੇ ਵਿੱਚ ਉਹ ਨਗਰ ਜਿਹੜੇ ਸੀਗੇ ਦਰਿਆਵਾਂ ਦੇ ਕੰਢਿਆਂ ਤੇ ਵਸੇ ਹੋਏ ਸਨ। ਉਹਨਾਂ ਦੇ ਵਿੱਚੋਂ ਤੁਸੀਂ ਰੋਪੜ ਦੇ ਨੇੜੇ ਇੱਕ ਨਗਰ ਹੈ ਉੱਚਾ ਪਿੰਡ ਸੰਘੌਰ, ਉਹ ਨਗਰ ਸਤਲੁਜ ਦਰਿਆ ਦੇ ਕੰਢੇ ਤੇ ਵਸਿਆ ਹੋਇਆ ਸੀ। ਪਰ ਅੱਜ ਸਤਲੁਜ ਦਰਿਆ ਉਹ ਤੋਂ 10 ਕਿਲੋਮੀਟਰ ਤੋਂ ਵੀ ਜ਼ਿਆਦਾ ਦਾ ਫਰਕ ਹੈਗਾ, ਦੂਰ ਹੈ ਉੱਥੋਂ ਸਤਲੁਜ ਦਰਿਆ। ਇਸ ਤਰ੍ਹਾਂ ਉਸ ਸਮੇਂ ਦੇ ਵਿੱਚ ਵੀ ਜਿਹੜੇ ਵੱਡੇ ਵੱਡੇ ਨਗਰ ਸੀਗੇ, ਜਦੋਂ ਉਹਨਾਂ ਤੋਂ ਦਰਿਆ ਜਿਹੜੇ ਹੈਗੇ ਆ ਦੂਰ ਚਲੇ ਗਏ, ਤਾਂ ਫਿਰ ਲੋਕਾਂ ਦੇ ਪਾਣੀ ਦੀ ਲੋੜ ਜਿਹੜੀ ਸੀਗੀ ਉਹ ਪੂਰੀ ਨਹੀਂ ਹੁੰਦੀ ਸੀਗੀ। ਇਸ ਕਰਕੇ ਲੋਕ ਉਹਨਾਂ ਨਗਰਾਂ ਨੂੰ ਛੱਡ ਕੇ ਕਿਤੇ ਹੋਰ ਚਲੇ ਗਏ। ਸੋ ਦਰਿਆਵਾਂ ਦੇ ਰਸਤਾ ਬਦਲਣ ਕਰਕੇ ਵੀ ਮੰਨਿਆ ਜਾਂਦਾ ਹੈ ਕਿ ਇਹ ਨਗਰ ਜਿਹੜੇ ਹੈਗੇ ਆ ਖੰਡਰ ਵਿੱਚ ਤਬਦੀਲ ਹੋ ਗਏ। ਇਸ ਸੱਭਿਅਤਾ ਦੇ ਪਤਨ ਦਾ ਕਾਰਨ ਭੁਚਾਲ ਨੂੰ ਵੀ ਮੰਨਿਆ ਜਾਂਦਾ ਹੈ, ਕਿਉਂਕਿ ਮਨੁੱਖੀ ਪਿੰਜਰ ਕਈ ਨਗਰਾਂ ਦੇ ਵਿੱਚ ਖਿਲਰੇ ਹੋਏ ਮਿਲੇ ਹਨ। ਕੋਈ ਪੌੜੀਆਂ ਦੇ ਵਿੱਚ ਪਿਆ ਹੈ, ਕੋਈ ਮਕਾਨ ਦੇ ਅੰਦਰ ਪਏ ਹੈਗੇ ਆ। ਸੋ ਇਸ ਕਰਕੇ ਇਹ ਹੋ ਸਕਦਾ ਹੈ ਕਿ ਭੁਚਾਲ ਆਇਆ ਹੋਵੇ, ਔਰ ਉਹ ਵੀ ਬਹੁਤ ਜ਼ਿਆਦਾ ਰਿਕਟਰ ਸਕੇਲ ਦੇ ਉੱਤੇ।
ਕਿਉਂਕਿ ਬਲੋਚਿਸਤਾਨ ਦੇ ਵਿੱਚ ਕੋਟਾ, ਜਿਹੜਾ ਕਿ ਭੁਚਾਲ ਦੇ ਕਰਕੇ ਹੀ ਧਰਤੀ 'ਚ ਗਰਕ ਗਿਆ ਸੀਗਾ, ਉਹ ਸਾਡੇ ਪਾਸ ਸਪਸ਼ਟ ਉਦਾਹਰਨ ਹੈ। ਤੇ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਭੁਚਾਲ ਦਾ ਕੇਂਦਰ ਇਸ ਸੱਭਿਅਤਾ ਦੇ ਕਿਤੇ ਨੇੜੇ ਹੋਵੇ ਜਾਂ ਵਿੱਚ ਹੋਵੇ, ਜਿਹਦੇ ਕਰਕੇ ਆਲੇ ਦੁਆਲੇ ਸਾਰੇ ਨਗਰ ਜਿਹੜੇ ਸੀਗੇ ਉਹ ਡਿੱਗ ਗਏ, ਉਹਨਾਂ ਦੇ ਬਿਲਡਿੰਗਾਂ ਡਿੱਗਣ ਕਰਕੇ ਇਹ ਖਤਮ ਹੋ ਗਿਆ। ਕਿਉਂਕਿ ਉਸ ਸਮੇਂ ਮਕਾਨ ਜਿਹੜੇ ਸੀਗੇ, ਭਾਵੇਂ ਪੱਕੀਆਂ ਇੱਟਾਂ ਦੇ ਸੀਗੇ, ਪਰ ਉੱਪਰ ਜਿਹੜਾ ਹੈਗਾ ਕੱਚੇ ਹੁੰਦੇ ਸਨ। ਉਹਨਾਂ 'ਚ ਕੋਈ ਲੋਹਾ ਨਹੀਂ ਵਰਤਿਆ ਜਾਂਦਾ ਸੀਗਾ, ਹੋਰ ਕੁਝ ਵੀ ਨਹੀਂ ਵਰਤਿਆ ਜਾਂਦਾ ਸੀਗਾ। ਸੋ ਇਸ ਕਰਕੇ ਜਦੋਂ ਵੀ ਭੁਚਾਲ ਵੱਡੇ ਰਿਕਟਰ ਸਕੇਲ ਤੇ ਆਇਆ ਤਾਂ ਉਹਦੇ ਨਾਲ ਇਹ ਸਾਰੇ ਨਗਰ ਜਿਹੜੇ ਹੈਗੇ ਆ ਜ਼ਮੀਨ ਦੋਜ਼ ਹੋ ਗਏ ਤੇ ਇਹ ਸੱਭਿਅਤਾ ਖਤਮ ਹੋ ਗਈ। ਇਸ ਤੋਂ ਇਲਾਵਾ ਬਿਮਾਰੀਆਂ ਜਿਹੜੀਆਂ ਹੈਗੀਆਂ, ਇਹ ਵੀ ਵੱਡੇ ਇਲਾਕੇ ਨੂੰ ਸਾਫ਼ ਕਰ ਦਿੰਦੀਆਂ ਨੇ, ਮਾਰ ਦਿੰਦੀਆਂ ਨੇ। ਪਲੇਗ ਦੀ ਬਿਮਾਰੀ 20ਵੀਂ ਸਦੀ ਦੇ ਪਹਿਲੇ ਕੁਆਟਰ ਦੇ ਵਿੱਚ ਫੈਲੀ। ਉਸ ਬਿਮਾਰੀ ਨੇ ਕਰੋੜਾਂ ਲੋਕ ਜਿਹੜੇ ਹੈਗੇ ਆ ਸਾਡੇ ਦੇਸ਼ ਵਿੱਚ ਮਾਰ ਦਿੱਤੇ ਸੀਗੇ। ਪੰਜਾਬ ਦੇ ਵਿੱਚ ਵੀ ਬਹੁਤ ਵੱਡੀ ਸੰਖਿਆ ਦੇ ਵਿੱਚ ਲੋਕ ਮਾਰੇ ਗਏ ਸਨ। ਪਲੇਗ ਹੈ ਜਾਂ ਹੋਰ ਬਿਮਾਰੀਆਂ ਹੈਗੀਆਂ, ਇਸੇ ਤਰ੍ਹਾਂ ਦੀਆਂ ਬਿਮਾਰੀਆਂ ਮੰਨਿਆ ਜਾਂਦਾ ਕਿ ਉਸ ਸੱਭਿਅਤਾਵਾਂ ਦੇ ਵਿੱਚ ਵੀ ਫੈਲੀਆਂ। ਹੋਰ ਤਾਂ ਹੋਰ, ਜਿਹਨੂੰ ਅਸੀਂ ਹੈਜ਼ਾ ਕਹਿੰਦੇ ਹੈਗੇ ਆ, ਉਸ ਸਮੇਂ ਹੈਜ਼ੇ ਦੀ ਬਿਮਾਰੀ ਹਜ਼ਾਰਾਂ ਲੱਖਾਂ ਲੋਕਾਂ ਨੂੰ ਮਾਰ ਦਿੰਦੀ ਸੀ। ਬੁਖਾਰ ਚੜ੍ਹ ਗਿਆ, ਉਹਦੇ ਨਾਲ ਲੋਕ ਮਾਰੇ ਜਾਂਦੇ ਸੀਗੇ। ਸੋ ਇਸ ਤਰ੍ਹਾਂ ਇੱਕ ਕਾਰਨ ਜਿਹੜਾ ਹੈਗਾ, ਇਹ ਭਿਆਨਕ ਬਿਮਾਰੀਆਂ ਵੀ ਮੰਨਿਆ ਜਾਂਦਾ ਹੈ ਕਿ ਕੋਈ ਇਸ ਤਰ੍ਹਾਂ ਦਾ ਵਾਇਰਸ ਜਿਹੜਾ ਹੈਗਾ ਉਸ ਸਮੇਂ ਉੱਥੇ ਫੈਲ ਗਿਆ। ਉਸ ਵਾਇਰਸ ਨੇ ਵੱਡੀ ਸੰਖਿਆ ਦੇ ਵਿੱਚ ਇਸ ਸੱਭਿਅਤਾ ਦਾ ਹੀ ਸਰਬਨਾਸ਼ ਕਰ ਦਿੱਤਾ। ਸਭ ਤੋਂ ਵੱਡਾ ਕਾਰਨ ਮੰਨਿਆ ਜਾਂਦਾ ਹੈਗਾ ਆਰੀਆ ਦੇ ਹਮਲੇ। ਅਸੀਂ ਆਪਣੇ ਆਪ ਨੂੰ ਆਰੀਅਨ ਮੰਨਦੇ ਹਾਂ। ਸਾਡੀ ਨਸਲ ਆਰੀਅਨ ਹੈ, ਜਿਹੜੀ ਕਿ ਦੁਨੀਆ ਦੀ ਉਹਨਾਂ ਮਹਾਨ ਨਸਲਾਂ ਦੇ ਵਿੱਚੋਂ ਇੱਕ ਹੈ, ਸਰਵਉੱਚ ਨਸਲਾਂ ਦੇ ਵਿੱਚੋਂ ਇੱਕ ਹੈ। ਉਹਦੇ ਵਿੱਚ ਸਾਡਾ ਨਾਮ ਵੀ ਆਉਂਦਾ ਹੈ। ਹੁਣ ਅਸੀਂ ਇੱਥੇ ਕਿਵੇਂ ਵਸੇ ਪੰਜਾਬ ਦੇ ਵਿੱਚ? ਇਹ ਤਾਂ ਸਪਸ਼ਟ ਹੈਗਾ ਕਿ ਆਰੀਅਨ ਪੰਜਾਬ ਦੇ ਵਾਸੀ ਨਹੀਂ ਹੈਗੇ। ਸਾਡੇ ਪੂਰਵਜ ਬਾਹਰੋਂ ਆਏ ਹੋਏ ਆ, ਮੱਧ ਏਸ਼ੀਆ ਤੋਂ ਆਏ ਹੋਏ ਆ। ਜ਼ਿਆਦਾਤਰ ਇਤਿਹਾਸਕਾਰ ਇਹੀ ਮੰਨਦੇ ਆ। ਹੁਣ ਅੱਜ ਤੋਂ 5000 ਸਾਲ ਪਹਿਲਾਂ ਜੇਕਰ ਅਸੀਂ ਵੇਖੀਏ ਤਾਂ ਉਸ ਸਮੇਂ ਦੋ ਸੱਭਿਅਤਾਵਾਂ ਦਾ ਟਕਰਾਅ ਹੋ ਗਿਆ। ਇੱਕ ਸੱਭਿਅਤਾ ਜਿਹੜੀ ਕਿ ਇਸ ਪੰਜਾਬ ਦੇ ਵਿੱਚ ਵਸਦੇ ਸੀ ਲੋਕ, ਜਿਹਨੂੰ ਅਸੀਂ ਸਿੰਧ ਘਾਟੀ ਦੀ ਸੱਭਿਅਤਾ ਕਹਿੰਦੇ ਹੈਗੇ ਆ। ਦੂਜੀ ਹੈ ਸਾਡੇ ਪੂਰਵਜ, ਜਿਨ੍ਹਾਂ ਨੂੰ ਅਸੀਂ ਆਰੀਅਨ ਕਹਿੰਦੇ ਹੈਗੇ ਆ। ਸਾਡੇ ਪੂਰਵਜ ਕਿਉਂਕਿ ਸੁਡੌਲ ਸੀਗੇ, ਸਰੀਰਕ ਪੱਖੋਂ ਬਹੁਤ ਤਕੜੇ ਸੀਗੇ, 6 ਫੁੱਟ ਤੋਂ ਜ਼ਿਆਦਾ ਹਾਈਟ ਸੀ ਸਾਡੇ ਲੋਕਾਂ ਦੀ। ਸਾਡੇ ਲੋਕਾਂ ਦਾ ਰੰਗ ਚਿੱਟਾ ਸੀਗਾ। ਇੱਥੋਂ ਦੇ ਲੋਕ ਜਿਹੜੇ ਸੀਗੇ ਕਣਕ ਵੰਨੇ ਸੀਗੇ, ਕਾਲੇ ਰੰਗ ਦੇ ਸੀਗੇ। ਸੋ ਇਸ ਕਰਕੇ ਚਿੱਟੇ ਰੰਗ ਦੇ ਲੋਕ ਬਹੁਤ ਜ਼ਿਆਦਾ ਤਾਕਤਵਰ ਸੀਗੇ। ਉਹਨਾਂ ਲੋਕਾਂ ਨੇ ਜਦੋਂ ਦੇਖਿਆ ਕਿ ਪੰਜਾਬ ਇੱਕ ਬਹੁਤ ਵਧੀਆ ਇਲਾਕਾ ਹੈ ਇਹ, ਤਾਂ ਇੱਧਰ ਨੂੰ ਹਮਲੇ ਸ਼ੁਰੂ ਕਰ ਦਿੱਤੇ।
ਉਹਨਾਂ ਹਮਲਿਆਂ ਨੇ ਇਹ ਵੱਡੇ ਵੱਡੇ ਨਗਰ ਜਿਹੜੇ ਹੈਗੇ ਆ ਤਹਿਸ ਨਹਿਸ ਕਰ ਦਿੱਤੇ। ਇਸ ਦਾ ਸਬੂਤ ਮਿਲਦਾ ਹੈ ਮੋਹਨਜੋਦੜੋ ਤੋਂ। ਉੱਥੇ ਇੱਕ ਮੁਰਦਿਆਂ ਦਾ ਟਿੱਲਾ ਮਿਲਿਆ ਹੈ ਇੱਕੋ ਜਗ੍ਹਾ ਤੇ। ਹੁਣ ਉਹ ਮੁਰਦੇ ਤਾਂ ਚੱਲ ਕੇ ਨਹੀਂ ਨਾ ਆ ਗਏ ਕਿ ਚਲੋ ਅਸੀਂ ਮਰਨ ਜਾਣਾ ਹੈ, ਇੱਕ ਜਗ੍ਹਾ ਤੇ ਬੈਠੀਏ। ਉਹਨਾਂ ਨੂੰ ਮਾਰਿਆ ਗਿਆ, ਮਾਰ ਕੇ ਇਕੱਠੇ ਕੀਤਾ ਗਿਆ ਹੋਏਗਾ। ਸੋ ਇਸ ਤਰ੍ਹਾਂ ਮੰਨਿਆ ਜਾਂਦਾ ਹੈ ਕਿ ਸਿੰਧ ਘਾਟੀ ਦੇ ਲੋਕਾਂ ਨੂੰ ਸਾਡੇ ਪੂਰਵਜ ਆਰੀਅਨ ਦੁਆਰਾ ਹੀ ਜਿਹੜਾ ਹੈਗਾ ਖਤਮ ਕੀਤਾ ਗਿਆ ਤੇ ਇਹ ਸਾਬਤ ਹੋ ਚੁੱਕਿਆ ਹੈ, ਕਿਉਂਕਿ ਅਸੀਂ ਜੇ ਇੱਥੇ ਵਸਦੇ ਹਾਂ ਕਿਸੇ ਦੇ ਘਰ ਦੇ ਵਿੱਚ, ਤਾਂ ਜ਼ਰੂਰ ਕਿ ਇਹ ਜਿਹਦਾ ਘਰ ਸੀਗਾ ਉਸ ਨੂੰ ਮਾਰਿਆ ਹੋਏਗਾ। ਸੋ ਇਸ ਤਰ੍ਹਾਂ ਦੇ ਨਾਲ ਇਹ ਸੱਭਿਅਤਾ ਜਿਹੜੀ ਹੈਗੀ ਹੈ ਖਤਮ ਹੋ ਗਈ। ਇਹਦੇ ਵਿੱਚ ਨਾ ਤਾਂ ਇਕੱਲੇ ਮਨੁੱਖ ਦਾ ਰੋਲ ਹੈਗਾ, ਨਾ ਇਕੱਲੀ ਕੁਦਰਤ ਦਾ ਰੋਲ ਹੈ। ਦੋਨਾਂ ਨੇ ਰਲ ਕੇ ਜਿਹੜਾ ਹੈਗਾ ਇਸ ਸੱਭਿਅਤਾ ਨੂੰ ਮਾਰਿਆ। ਜਿੱਥੇ ਕੁਦਰਤ ਨੇ ਜਿਹੜਾ ਹੈਗਾ ਪਾਣੀ ਦੁਆਰਾ ਇਸ ਨੂੰ ਮਾਰਿਆ, ਭਿਆਨਕ ਬਿਮਾਰੀਆਂ ਦੁਆਰਾ ਮਾਰਿਆ, ਉੱਥੇ ਮਨੁੱਖ ਜਿਹੜਾ ਹੈਗਾ ਉਸ ਨੇ ਹਮਲੇ ਕਰ ਕਰਕੇ ਇਸ ਨੂੰ ਮਾਰਿਆ। ਕਾਰਨ ਕਿ ਇੱਥੋਂ ਦੇ ਲੋਕ ਜਿਹੜੇ ਸੀਗੇ ਲੋਹੇ ਤੋਂ ਜਾਣੂ ਨਹੀਂ ਸਨ, ਉਹਨਾਂ ਦੇ ਹਥਿਆਰ ਕਾਪਰ ਦੇ ਸੀਗੇ, ਪਰ ਸਾਡੇ ਪੂਰਵਜ ਜਿਹੜੇ ਸੀਗੇ ਉਹਨਾਂ ਦੇ ਹਥਿਆਰ ਲੋਹੇ ਦੇ ਸੀਗੇ। ਸਿੰਧ ਵਾਸੀ ਜਿਹੜੇ ਹੈਗਾ ਘੋੜੇ ਤੋਂ ਜਾਣੂ ਨਹੀਂ ਸਨ, ਪਰ ਸਾਡੇ ਪੂਰਵਜ ਆਰੀਅਨ ਜਿਹੜੇ ਸੀਗੇ ਘੋੜੇ ਤੋਂ ਜਾਣੂ ਸੀਗੇ, ਲੜਨ ਵਿੱਚ ਉਹਨਾਂ ਨੂੰ ਬਹੁਤ ਮਹਾਰਤ ਹਾਸਲ ਸੀਗੀ। ਸੋ ਇਸ ਕਰਕੇ ਇਸ ਸੱਭਿਅਤਾ ਦੇ ਇਹ ਸ਼ਾਂਤੀ ਪਸੰਦ ਲੋਕ ਜਿਹੜੇ ਹੈਗੇ ਆ ਆਰੀਅਨ ਦੁਆਰਾ ਖਤਮ ਕਰ ਦਿੱਤੇ ਗਏ, ਕਿਉਂਕਿ ਜਦੋਂ ਇੱਕ ਸੱਭਿਅਤਾ ਦੂਜੀ ਸੱਭਿਅਤਾ ਦੇ ਉੱਤੇ ਹਮਲਾ ਕਰਦੀ ਹੈ ਤਾਂ ਉਸ ਨੂੰ ਖਤਮ ਕਰ ਦਿੰਦੀ ਹੈ। ਇੱਕ ਜਗ੍ਹਾ ਤੇ ਦੋ ਸੱਭਿਅਤਾਵਾਂ ਜਿਹੜੀਆਂ ਹੈਗੀਆਂ ਨਹੀਂ ਰਹਿ ਸਕਦੀਆਂ। ਇਹ ਤਾਂ ਸਾਨੂੰ ਅੱਜ ਵੀ ਪਤਾ ਹੈ ਕਿ ਜਦੋਂ ਅਸੀਂ ਬਾਹਰ ਜਾਂਦੇ ਹਾਂ, ਸਾਡੇ ਬਹੁਤ ਸਾਰੇ ਲੋਕ ਕੈਨੇਡਾ, ਅਮਰੀਕਾ 'ਚ ਗਏ ਹੋਏ ਆ, ਉੱਥੋਂ ਦੇ ਲੋਕ ਸਾਨੂੰ ਐਕਸੈਪਟ ਨਹੀਂ ਕਰਦੇ। ਤਾਂ ਫਿਰ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਇਹ ਕਿਵੇਂ ਸੰਭਵ ਹੋ ਸਕਦਾ ਸੀਗਾ? ਸੋ ਇਸ ਤਰ੍ਹਾਂ ਦੇ ਨਾਲ ਇਹ ਸੱਭਿਅਤਾ ਜਿਹੜੀ ਹੈਗੀ ਆ ਖਤਮ ਹੋਈ, ਪਰ ਇੱਕ ਕੁਐਸਚਨ ਮਾਰਕ ਅੱਜ ਵੀ ਹੈ ਕਿ ਆਖਰ ਅਸਲ ਕਾਰਨ ਕੀ ਸੀਗਾ, ਕਿਉਂਕਿ ਨਾ ਤਾਂ ਇਹਨਾਂ ਦਾ ਸਾਡੇ ਪਾਸ ਕੋਈ ਗ੍ਰੰਥ ਹੈ, ਨਾ ਕੋਈ ਹੋਰ ਸਬੂਤ ਹੈਗਾ ਜਿਸ ਤੋਂ ਅਸੀਂ ਇਹ ਸਪਸ਼ਟ ਕਰ ਸਕੀਏ ਕਿ ਇਹ ਸੱਭਿਅਤਾ ਇਸ ਕਰਕੇ ਖਤਮ ਹੋਈ। ਸੋ ਇੱਕ ਰਹੱਸ ਜਿਹੜਾ ਹੈਗਾ ਅੱਜ ਵੀ ਬਣਿਆ ਹੋਇਆ ਹੈ ਕਿ ਆਖਰ ਇਹ ਲੋਕ ਕਿੱਧਰ ਚਲੇ ਗਏ। ਕਾਸ਼ ਜੇ ਇਹ ਲੋਕ ਜਿੰਦਾ ਹੁੰਦੇ, ਇਹ ਸੱਭਿਅਤਾ ਖਤਮ ਨਾ ਹੁੰਦੀ, ਤਾਂ ਫਿਰ ਇਸ ਖੇਤਰ ਦੇ ਵਿੱਚ ਕਿੰਨੀ ਜ਼ਿਆਦਾ ਤਰੱਕੀ ਜਿਹੜੀ ਹੈਗੀ ਆ ਹੋਣੀ ਸੀ। ਇਹ ਸੀਗਾ ਸਾਡਾ ਅੱਜ ਦਾ ਟੌਪਿਕ। ਹੋਰ ਵਧੀਆ ਜਾਣਕਾਰੀ ਲੈਣ ਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਜਾਣਕਾਰੀ ਮਿਲਦੀ ਰਹੇ।